ਭੱਠੇ ਤੇ ਆਏ ਬਾਬੇ, ਮੈਂ ਕਿਹਾ ਦੇਖ ਲਈਏ ਇੱਟ। ਭਾਈ ਕਹਿੰਦਾ, ਮੈਂ ਕਿਹਾ ਕਿੰਨੀ ਕੁ ਇੱਟ ਕੱਢਦੇ ਨੇ? ਕਹਿੰਦੇ ਚੈਂਬਰ ਕੱਢੀ ਦੇ ਆ। ਚੈਂਬਰ ਹੁਣ ਮੈਂ ਕਿਹੜੇ ਕਿਹੜਾ ਹੁੰਦਾ ਚੈਂਬਰ? ਆਹਾ, ਅੱਛਾ, ਇਹ ਇੱਕ ਚੈਂਬਰ ਆ ਨਾ, ਇਹ ਪਿੱਛੇ ਤੱਕ। ਓਕੇ, ਆ ਆ ਆ ਵਿੱਚੋਂ ਕੱਢਣੀ ਹੈ ਕਿ ਟਿਕੀ ਰਹਿੰਦਾ ਹੈ? ਅੱਛਾ,
ਸਿਰਫ ਉਧਰ ਉਧਰ ਕੱਢਣੀ ਹੈ, ਹਜੇ ਬਾਅਦ ਚ ਕੱਢਣੀ ਹੈ।
ਗਰਮੀ ਬਹੁਤ ਹੋ ਜਾਂਦੀ ਹੋਣੀ ਤੇ ਪੈਣ ਨੂੰ। ਹਾਂ,
ਸਿਰਫ ਇਹਦਾ ਸੇਕ ਪੈਂਦਾ, ਬਾਕੀ ਸੇਕ ਨਹੀਂ ਪੈਂਦਾ।
ਅੱਛਾ, ਅੰਦਰ ਉਹਦਾ ਉਹਦਾ ਸੇਕ ਨਹੀਂ ਹੈ, ਅੱਗ ਦਾ ਪੈਂਦਾ ਨਾ।
ਅੱਗ ਦਾ ਸੇਕ ਪੈਂਦਾ, ਅੱਗ ਦਾ ਪੈਣਾ, ਬਾਕੀ ਨਹੀਂ।
ਓਕੇ, ਬਹੁਤ ਹਾਰਡ ਆ ਯਾਰ, ਉੱਪਰੋਂ ਇੰਨੀ ਧੁੱਪ ਟੀਨਾਂ ਦੀ, ਉੱਪਰ ਗਰਮੀ 'ਚ ਵਿਚਾਰੇ ਕਰਦੇ ਕੰਮ, ਮਿਹਨਤ ਆ ਬਈ ਇਹਨਾਂ ਦੀ ਵੀ। ਮੈਂ ਦੇਖ ਕੇ ਆਇਆ ਅੰਦਰੋਂ, ਬਹੁਤ ਸੇਕ ਆ, ਵਿਚਾਰੇ ਕਰਦੇ ਮਿਹਨਤ। ਸਵੇਰ ਦੇ ਬਾਬੇ ਘੁੰਮਣ ਲੱਗੇ ਭੱਠੇ ਤੇ, ਕਦੀ ਉਹ ਭੱਠੇ ਤੇ, ਕਦੀ ਉਹ ਭੱਠੇ ਤੇ। ਹਾਲੇ ਰੇਟ ਹੀ ਬੜੇ ਚੱਕੇ ਹੋ, ਕੋਈ ਸੱਤ ਹਜ਼ਾਰ, ਕੋਈ ਪਝੱਤਰ ਸੌ, ਕੋਈ ਪਚਾਸੀ ਸੌ, I don't know. ਇੱਟ ਸਾਲੀ ਜਾਲੀ ਹੈ, ਇੱਟ ਵਧੀਆ ਨਹੀਂ ਹੈਗੀ। ਹੁਣ ਇੱਕ ਜਗ੍ਹਾ ਇੱਟ ਸਾਨੂੰ ਪਸੰਦ ਆਈ ਆ। ਹੁਣ ਮੈਂ ਰੋਟੀ ਆ ਕੇ ਰੋਟੀ ਖਾਧੀ ਤੇ ਨਾਲੇ ਕੈਸ਼ ਚੱਕ ਲਿਆ, ਤੇ ਮੈਂ ਕਿਹਾ ਚੱਲ ਉੱਥੋਂ ਪਸੰਦ ਕਰਕੇ ਨਾਲੇ ਪੈਸੇ ਦੇ ਕੇ ਨਾ ਅਗਲੇ ਕਹਿ ਦਾਂਗੇ ਭੇਜ ਦਿਓ। ਚਾਹ ਸਾਡੇ ਨਾਲ ਹੀ, ਮਿਸਤਰੀ ਨੂੰ ਮੈਂ ਕਿਹਾ ਗੱਡੀ 'ਚ ਹੀ ਪੀ ਲਈ ਚਾਹ। ਚੈਸ, ਦੇਖੋ ਚਾਹ। ਮਿਸਤਰੀ ਆ ਗਿਆ, ਇੱਕ ਮਿੰਟ ਖੋਲਦਾ। ਮੈਂ ਕਿਹਾ ਸਵੇਰ ਦੇ ਬੜਾ ਘੁੰਮੇ ਅਸੀਂ।
ਹੂੰ, ਫੇਰ ਚੱਲੇ ਘੁੰਮਣ।
ਕੀ ਕਹਿੰਦਾ, ਕਦੋਂ ਦੇ ਨਿਕਲੇ ਆ?
ਸਵੇਰ ਤੋਂ
ਸੱਤ ਵਜੇ ਦੇ ਨਿਕਲੇ ਆ। ਕਿੰਨਾ ਵੱਜ ਗਏ? ਨੌ ਵੱਜ ਗਏ ਨਾ, ਦਸ ਵੱਜ ਗਏ।
ਨੌ ਦਸ ਵੱਜ ਗਏ।
ਹੁਣ ਦਾਰੂ ਚਾਹ ਚ ਰੋਟੀ ਖਾ ਕੇ ਫੇਰ ਚੱਲੇ ਆ। ਟੋਪੀ ਅੰਦਰ ਰਹਿ ਗਈ ਸੀ, ਮੈਂ ਕਿਹਾ ਟੋਪੀ ਲੈ ਆ, ਟੋਪੀ ਨਾਲ ਭੈੜਾ ਜਿਹਾ ਲੱਗਦਾ। ਦਾੜੀ ਕਟਾਉਣੀ ਆ, ਇੱਕ ਦੋ ਦਿਨਾਂ ਚ ਕਟਾਉਣੀ ਆ। ਆ ਜਾ, ਸਾਰੇ ਕਹਿੰਦੇ ਮੂੰਹ ਮਾੜਾ ਹੋ ਗਿਆ। ਹੁਣ ਦੇਖ ਲਓ, ਫੁੱਲੀਆਂ ਜੀ ਤਾਂ ਵਧੀਆ ਲੱਗਦੀਆਂ ਗੱਲਾਂ। ਇਹ ਵੀ ਸਾਲੇ ਵਹਿਮ ਪਾ ਦਿੰਦੇ ਸੀ ਮੈਨੂੰ। ਹੁਣ ਐਡਾ ਬਾਗੜ ਜੇ ਵਾਂਗੂ ਮੂੰਹ ਖਰਾ ਲੱਗਦਾ ਤੇ ਕਿੱਡਾ ਲੱਗਦਾ, ਇਹ ਤਾਂ ਪਤਲਾ ਵਾ, ਐ ਸ਼ੇਪ ਸੋਹਣੀ ਲੱਗਦੀ ਉਹ। ਚਲੋ, ਸ਼ਬੀਲਾਂ ਲੱਗੀਆਂ, ਸ਼ਬੀਲਾਂ ਐ ਚੱਲਦੀਆਂ, ਪੂਰੀ ਸੇਵਾ।
ਆ ਲੈ ਓਏ ਚੱਲ।
ਸਾਡਾ ਵੀ ਸਾਲਾ ਕੰਮ ਹੋਇਆ, ਸਵੇਰੇ ਤੇ ਸਦਾਈਆਂ ਵਾਂਗੂ ਲੱਗਿਆ ਘੁੰਮਣ ਇੰਨੀ ਗਰਮੀ 'ਚ, ਜਾ ਕੇ ਸੋਹਣਾ ਘੜੇ। ਝੋਟਾ ਖੁੱਲ ਗਿਆ, ਸੁਣ ਲੈ ਗਾਣੇ ਤਿੰਨੇ ਪੀ ਵੀ ਪੈਂਹਠ ਮੋਹਾਲੀ ਦਾ ਹੈਂ।
ਤੋੜ ਦਿੱਤੀ ਇੰਨੀ ਕੁ ਜਗ੍ਹਾ 'ਚ। ਡਰਾਈਵਰੀ ਹੈਗੀ ਮੋਗਾ ਮੁੰਡੇ ਦੀ।
ਹੁਣ ਹਾਂ, ਦੇਣ ਲੱਗੀ ਮਸ਼ੀਨ ਜੀ।
ਹੈਂ?
ਮੰਮੀ ਕਹਿੰਦੀ, ਮੈਂ ਕਿਹਾ ਮੰਮੀ ਤੇ ਮੇਰੀ ਮੰਮੀ ਦੀ ਨਾਨੀ ਮੇਰੀ ਦੀ ਹੈ ਇਹ, ਮੈਂ ਕਿਹਾ ਸਾਂਭ ਕੇ ਰੱਖ ਲੈ, ਫੇਰ ਕੀ ਹੈ ਨਾ। ਕਹਿੰਦੀ ਚੱਲ ਮਾਂ ਹੈ ਨਹੀਂ ਤੇ ਇਹਨੂੰ ਰੱਖ ਕੇ ਕੀ ਕਰਨਾ ਹੈ। ਮੈਂ ਕਿਹਾ ਵੀ ਤੇਰੀਆਂ ਚੀਜ਼ਾਂ ਅਸੀਂ ਵੀ ਚੱਕ ਕੇ ਐਂ ਕਰਨੀਆਂ, ਕਹਿਣਾ ਬੁੱਢੀ ਹੈ ਨਹੀਂ ਤੇ ਕੀ ਕਰਨੀ ਅਸੀਂ ਰੱਖ ਕੇ ਚੀਜ਼ਾਂ।
ਆਹੋ ਆਹੋ, ਇਹਨੇ ਕਿਹੜਾ ਗੱਲਾਂ ਕਰਨੀਆਂ।
ਇਹ ਵੀ ਆ ਨਿਸ਼ਾਨੀ, ਸਾਂਭ ਕੇ ਰੱਖ ਲਾ।
ਲੈ ਨਿਸ਼ਾਨੀ ਉੱਥੇ ਅਸੀਂ ਉਹਦੇ ਹੀ ਆ, ਨਿਸ਼ਾਨੀਆਂ ਹੀ ਆ ਅਸੀਂ।
ਹੂੰ ਕੋਈ ਨਹੀਂ, ਤੇਰੀਆਂ ਚੀਜ਼ਾਂ ਚਾਚਾ ਕਹੀਂ ਵੀ ਐਂ ਦੇ ਦੇਣੀਆਂ, ਕਹਿਣਾ ਚੱਲ ਕੋਈ ਨਹੀਂ ਚੱਲ ਗਈ ਹੁਣ ਕੀ ਕਰਨੀ ਰੱਖ ਕੇ।
ਦੇ ਦੇ ਤਾਂ ਕੀ ਆ, ਤੁਸੀਂ ਮੇਰੇ ਹੀ ਆ, ਨਿਸ਼ਾਨੀਆਂ ਹੀ ਆ ਤੁਸੀਂ। ਤੋਲ ਲੈ ਇਸਕੋ।
ਲਾਈਟ ਮੰਗਾਈ ਆ, ਦੇਖੋ ਕਿਹੜੀ ਹੈ ਜੱਸੀ?
Flood light.
Flood light. ਉਹ ਬੱਲੇ, ਅੰਦਰ ਚਲਾ ਕੇ ਦੇਖੀ ਮਾੜਾ, ਚੱਲ ਜਾਓ ਇਦਾਂ ਹੀ ਚਲਾ ਤਾਂ ਮਾੜੀ। ਟੋਪੀ ਲੈ ਲਈ, ਟੋਪੀ 'ਚ ਮੈਂ ਸੋਹਣਾ ਲੱਗਦਾ ਜੇ ਬਾਲ ਦੂਜੇ ਕਰਕੇ ਨਾ। ਉਹ ਬੱਲੇ, ਹਨੇਰਾ ਕਰਕੇ ਦੇਖ ਲੈਂਦੇ, ਦੇਖਾਂ। ਬਾਹਲੀ ਲਾਈਟ ਆ ਬਾਬਾ ਇਹ ਤਾਂ, ਦੇਖੋ ਕਿੰਨੀ ਲਾਈਟ ਆ ਉਹਦੀ, ਬਹੁਤ ਲਾਈਟ ਦੀ ਆ ਜੱਸੀ। ਇਹ ਗਾਰੰਟੀ ਵਾਲੀ ਹੈ ਨਾ?
ਦੋ ਸਾਲ।
ਦੋ ਸਾਲ ਦੀ। ਪਾਣੀ ਨਿੰਮੀ ਹਨੇਰੀ ਜਿੰਨਾ ਮਰਜ਼ੀ ਆਵੇ ਹਨਾ।
ਜੋ ਮਰਜ਼ੀ ਆਵੇ, ਦੋ ਸਾਲ ਦੇ ਵਿੱਚ ਕੁਛ ਹੋ ਗਿਆ।
ਨੇਰੀ ਚੁੱਡ ਭਾਵੇਂ ਜਾਊਗੀ, ਖਰਾਬ ਨਹੀਂ ਹੋਊਗੀ।
ਖਰਾਬ ਜੀ ਜਿੱਦਾਂ ਵਾਟਰਪ੍ਰੂਫ ਹੁੰਦੀ ਹੈ ਨਾ।
ਹੈਂ?
ਇਹ ਵਾਟਰਪ੍ਰੂਫ ਆ,
ਆਹ ਤੈਨੂੰ ਦੱਸਿਆ ਵੀ ਨੇਰੀ ਚੁੱਡ ਭਾਵੇਂ ਜਾਊਗੀ, ਖਰਾਬ ਨਹੀਂ ਹੋਊਗੀ।
ਹੂੰ।
ਬਹੁਤ ਤਕੜੀ ਲਾਈਟ ਆ। ਅੰਦਰ ਜਗਾ ਕੇ ਦੇਖੀ ਐ, ਪੂਰਾ ਦਿਨ ਕਰਦੀ ਮੈਂ। ਤਾਰ ਫੇ ਨਾਲ ਕਿੰਨੇ ਟੋਟਾ ਲਾਉਂਗਾ?
ਤਾਰ ਜਿੰਨੀ ਤੁਸੀਂ ਕਹਿਣਾ ਉਨੀ ਮੈਂ ਪਾ ਦੂੰ।
ਵੀ ਪੰਗੇ ਲੈਂਦੀ ਆ।
ਹਾਂ ਜੀ, ਵਧੀਆ।
ਟ੍ਰਾਂਸਫਾਰਮਰ ਮੁੜ ਗਿਆ, ਚੱਲ ਕੱਢ ਲੈ, ਚੁੱਭੀ ਲਵਾ ਦੇ ਚੰਗੀ ਤਰ੍ਹਾਂ। ਚੱਲ
ਉਹਦਾ ਕਿਹੜਾ ਵਿੱਚ ਜਾਣਾ।
ਹੂੰ ਹੂੰ
ਲੈ ਬਰਸੀ
ਡੈਮੋ ਕਰ ਲੈ। ਕਾਲੂ ਕਹਿੰਦਾ ਪਾਣੀ 'ਚ ਭੇਜ ਕੇ ਆਇਆ, ਵਿੱਚੋਂ ਕੱਢ ਲੈ ਪਾਣੀ ਦੇ ਡੁਬੋ ਕੇ
ਹੈਂ?
ਹੁਣ ਦੱਸੀ ਇਹਨੂੰ ਹੌਕਾ ਲੱਗ।
ਐਨ, ਪਤਾ ਲੱਗ ਜਾਊਗਾ। ਹਾਂ ਚਲਾ, ਤਾਰ ਨਹੀਂ ਲਿਬਣ ਦਿੱਤੀ ਉਦਾਂ। ਦੇਖੀ ਤਾਂ ਜੱਸੀ,
ਹੁਣ ਤਾਰ ਲਾ ਲਾਣਾ ਹੁਣ।
ਤਾਂ ਹੀ ਤਾਂ ਮਹਿੰਗੀ ਐ ਇੰਨੀ, ਨਹੀਂ ਤਾਂ ਏਦਾਂ ਪਾਣੀ ਵਿੱਚ ਪੈ ਗਿਆ ਤੇ ਫਿਰ ਤਾਂ ਬਸ। ਹਾਂ ਮੈਨੂੰ ਚੱਲ ਗਿਆ ਅੰਦਰ ਮਾੜਾ।
ਕਿੱਥੇ ਚਲ ਗਿਆ
ਹਾਂ ਹਾਂ ਕਿੰਨੇ ਕਿੰਨੇ ਵਾਟ ਦੀ ਜੱਸੀ ਇਹ?
ਉਹ? ਕੋਈ ਚੱਕਰ ਨਹੀਂ। ਲਾ ਪੰਜਾਹ।
ਪੰਜਾਹ। ਬਾਲੋ ਕਿੰਨੇ ਵਾਟ ਦਾ ਹੁੰਦਾ ਦੱਸਦਾ?
ਦੱਸੀ ਰੇਟ ਤੇਰਾ ਸਹੀ
ਦਸ ਇੰਨੇ।
ਲੈ ਪਾਣੀ 'ਚ ਪਾ ਕੇ ਵੀ ਓਰੀਜਨਲ ਓਰੀਜਨਲ ਹੀ ਹੁੰਦੀ ਚੀਜ਼।
ਹੋਣਾ।
ਆਹ ਦੇ ਚੱਲਦੀ ਹੈ ਕਿ ਨਹੀਂ? ਡੁਪਲੀਕੇਟ ਦਾ ਉਦੋਂ ਪਤਾ ਲੱਗ ਜਾਂਦਾ। ਆਹ ਦੇਖੋ ਕਿੰਨੀ ਵੇਟ ਹੀ ਬਹੁਤ ਹੈ ਇਹਦਾ। ਚੱਲਦੀ ਆ ਮੈਂ ਪਾਣੀ 'ਚ ਪਾ ਕੇ ਵੀ ਦੇਖ ਲਾ। ਤੂੰ ਕਹਿੰਦਾ ਸੀ ਚੈੱਕ ਹੈ ਕੀ?
ਬਹੁਤ ਜ਼ਿਆਦਾ। ਨਵੇਂ ਸਮੇਂ ਦਾ ਨਹੀਂ, ਇਹ ਪੁਰਾਣਾ ਕਿਸੇ ਲਿਆਂਦਾ ਫੇਰ ਰੱਖੋਗਾ।
ਉਦਾਂ ਨਹੀਂ ਇੱਥੇ ਆਇਆ, ਉਹ ਅਸੀਂ ਇੱਟਾਂ ਝਾੜਦੇ ਆ ਰੋਜ਼ ਤੇ ਰੋਜ਼ ਉਧਰ ਉੱਥੇ ਪਾਣੀ ਲਾਉਂਦੇ ਆ।
ਹਾਂ, ਉਹ ਅਸੀਂ ਪਾਣੀ ਰੋਜ਼ ਲਾਈਦਾ, ਰੋਜ਼ ਉਹੀ ਇੱਟਾਂ ਬਾਹਰ ਅਸੀਂ ਲੱਗੇ ਹੋ ਆਦਣ ਦੇ।
ਉੱਥੇ ਰੋਜ਼ ਪਾਣੀ ਲੱਗਦਾ ਇੱਟਾਂ ਲਾਈ, ਉੱਥੇ ਇੱਟਾਂ ਲਾਈਆਂ ਨੂੰ ਤਾਂ ਹੋ ਗਿਆ ਕਮ ਸੇ ਕਮ ਚਾਰ ਦਿਨ।
ਹੂੰ ਹੂੰ
ਲੋਹਾ ਆਣਾ।
ਇਹ ਕੀਤੀ ਤਾਂ
ਭਾਜੀ ਕੁਰਸੀ ਲੈ ਲਓ ਇੱਥੇ ਕਿਤੇ।
ਨਹੀਂ, ਕੋਈ ਨਹੀਂ, ਇਹ ਕੀਤੀ ਤਾਂ ਸ਼ਰਾਰਤ ਹੀ ਗਈ ਹੈ ਕਿਸੇ ਦੇ ਤੋਂ, ਏਦਾਂ ਨਹੀਂ ਹੈਗਾ ਇਹ। ਏਦਾਂ ਇੱਟ ਮੈਂ ਲਾਈ, ਉਹ ਉੱਥੇ ਮੇਰੀਆਂ ਲੱਗੀਆਂ ਇੱਟਾਂ, ਚਾਰ ਦਿਨ ਹੋ ਗਏ ਲੱਗੀਆਂ, ਰੋਜ਼ ਪਾਣੀ ਲੱਗਦਾ। ਨਾਲੇ ਇੱਟ ਤੇ ਝਾੜੀ ਵੀ ਆ ਤੇ ਉਹ ਵਿੱਚ ਡਿੱਗ ਪੈਂਦੀ, ਕੋਈ ਚੀਜ਼ ਹੋਵੇ ਤੇ ਕੋਈ ਰੱਖ ਕੇ ਗਿਆ।
ਹੈਗਾ ਬਹੁਤ ਪੁਰਾਣਾ ਹੀ ਆ।
ਹਾਂਜੀ, ਕੋਈ ਰੱਖ ਕੇ ਗਿਆ ਹੈ।
ਚਲੋ।
ਚੱਲ ਕੋਈ ਨਹੀਂ, ਪਰਮਾਤਮਾ ਭਲਾ ਕਰੂ ਉਹਦਾ ਵੀ।
ਠੀਕ ਆ। ਕੱਲ ਨੂੰ ਰਹਾ।
ਕਾਲੂ ਉਧਰ ਆ। ਚੱਲ ਵਹਿਮ ਨਹੀਂ ਕਰੀਦਾ, ਕੋਈ ਨਹੀਂ। ਧੰਨ ਧੰਨ ਬਾਬਾ ਸ਼ਹੀਦ ਦੀਪ ਸਿੰਘ ਜੀ, ਉਹਨਾਂ ਦੇ ਉੱਪਰ ਨਹੀਂ ਹੈਗਾ ਕੋਈ ਵੀ। ਆ ਲੈ ਆ ਨਿਕਲਿਆ ਕਰਦੇ ਟੂਣੇ ਇੱਥੇ ਮੋੜ ਤੇ ਆ, ਜਦੋਂ ਮੋਟਰਸਾਈਕਲ ਇਕੱਠਾ ਕਰਦੇ ਇਹਦੀ ਸੇਹ ਨੂੰ ਲੱਡੂ ਲਾਏ ਹੋਏ ਚਾਰ।
ਹਾਂਜੀ ਹਾਂਜੀ, ਠੀਕ ਠੀਕ ਹੈ।
ਹੈ ਭਾਜੀ, ਕਹਿੰਦੇ ਕਾਰਨ ਕਰਾਉਣ ਵਾਲੇ ਪੈਸੇ ਬੜੇ ਲੈਂਦੇ।
ਹਾਂਜੀ,
ਮੈਂ ਕਿਹਾ ਜਿਹੜੇ ਉਹਨਾਂ ਨੂੰ ਪੈਸੇ ਦਿੰਦੇ ਉਹ ਕਿਸੇ ਗਰੀਬ ਨੂੰ ਦੇ ਦਿਆ ਕਰਨ, ਕੋਈ ਵਿਚਾਰਾ ਆਪਣੀ ਰੋਟੀ ਪਾਣੀ ਵਧੀਆ ਖਾ ਲੂ।
ਗਰੀਬ ਨੂੰ ਨਾ ਦਿੰਦੇ ਗਰੀਬ। ਹਾਂਜੀ ਹਾਂਜੀ, ਗਰੀਬ ਨੂੰ ਕੋਈ ਨਹੀਂ ਦਿੰਦਾ, ਕੰਮ ਕਰਾ ਕੇ ਨਹੀਂ ਗਰੀਬ ਨੂੰ ਦਿੰਦੇ, ਮਿਹਨਤ ਨਹੀਂ ਦਿੰਦੇ, ਉਹ ਚ ਵੀ ਕਹਿੰਦੇ ਘੱਟ ਕਰ ਲਾ। ਸਬਜ਼ੀ ਵੇਚਣੇ ਵਾਲਾ ਆਊਗਾ, ਬੁੜੀਆਂ ਲੜਦੀਆਂ ਰਹਿੰਦੀਆਂ ਪੰਜ ਰੁਪਈਏ ਨੂੰ।
ਬਕਾਇ ਬਕਾਇਦਾ ਦੇ ਲੋ ਮਿਸਤਰੀਆਂ ਦੀ ਬੀਪੀ ਵੀ ਚੈੱਕ ਹੁੰਦਾ ਸਵੇਰੇ ਆਉਂਦੇ ਆਂਦਾ ਸ਼ੂਗਰ ਵੀ। ਫੇਰ ਕੰਮ ਤੇ ਲਾਈ ਦੇ ਕਿਉਂ ਬੈਕੇ, ਫੇਰ ਕੰਮ ਤੇ ਲਾਈ ਦੇ ਮਿਸਤਰੀ ਆ। ਦੇਖੋ ਹੁਣ ਕੱਲੇ ਕੱਲੇ ਦੀ ਸ਼ੂਗਰ ਚੈੱਕ ਹੋਣੀ। ਰੇੜੀ ਆਪਣੀ ਲੈ ਜਾਣੀ ਆ, ਮੁੜ ਕੇ ਕੰਮ ਆਜੂ ਗੋਹਾ ਗੋਹਾ ਸਿੱਟਣ ਨੂੰ। ਇਹਦਾ ਪੰਜਾਹ ਰੁਪਏ ਰੋਜ਼ ਕਿਰਾਇਆ ਰਹਿੰਦਾ ਇਹਦਾ। ਕਾਲੋ ਨਵੀਂ ਲੈ ਆਂਦੀ ਤੇਰੇ ਲਈ, ਦੇਖੀ ਕਿੱਦਾਂ ਉੱਡਦੀ ਜਾਂਦੀ ਹੁਣ। ਕਾਲੋ ਕਿਆ ਕਰ, ਉਦਘਾਟਨ ਕਰ ਇਹਦਾ। ਓਕੇ, ਪਲਟ ਗਈ ਗੱਡੀ। ਐਵੇਂ ਭੈਣ ਜੋ ਲੋਕਾਂ ਨੂੰ ਕਰੀ ਜਾਓ, ਪੁੱਛੀ ਜਾਓ।
ਵਧੀਆ ਰੇੜੀ ਤਾਂ
ਸਹੀ ਹੈ ਨਾ?
ਵਧੀਆ ਆ।
ਸਾਰਾ ਕੁਝ ਘਰ ਦੇ ਲਿਆ ਕੇ ਰੱਖ ਲੈਣਾ ਆਪਾਂ,
ਐਕਸਲ ਵਾ ਹੈਵੀ ਆ, ਇਹਦਾ ਜਾਣਾ ਹੀ ਨਹੀਂ ਕਿਤੇ ਵੀ।
ਹਨਾ?
ਹਾਂ,
ਸਾਰੀਆਂ ਰੱਖ ਲੈਣੀਆਂ ਆਪਾਂ ਲਿਆ ਕੇ, ਇੱਕ ਉਹ ਇੱਕ ਉਹ ਥੱਪਣ ਵਾਲਾ ਵੀ ਲੈ ਆਣਾ ਰੋੜੀ, ਹਨਾ?
ਵਧੀਆ ਮਜ਼ਬੂਤ ਆ। ਆਹੋ।
ਸਹੀ ਹੈ। ਚਲੋ ਹੁਣ ਮੰਮੀ ਨਾਲ ਜਾਣਾ ਬੈਂਕ, ਸਮਾਨ ਤਾਂ ਆਈ ਜਾਂਦਾ, ਬੈਂਕ ਵੀ ਜਾਣਾ ਪੈਣਾ। ਹਦਵਾਣੇ ਲਓ, ਗਰਮੀ ਆ ਗਈ ਆ, ਹੁਣ ਹਦਵਾਣੇ ਹੀ ਚੱਲਣਾ। ਜੈ ਬਾਬਾ ਸ਼ਾਮੀ ਸ਼ਾਹ ਜੀ। ਬਹੁਤ ਗਰਮੀ ਆ, ਏਦਾਂ ਲੱਗਦਾ ਜਦੋਂ ਮੂਹਰੇ ਸੇਕ ਪੈਂਦਾ ਕਦੇ ਬਾਲ ਦਾੜੀ ਲੂਹ ਹੁੰਦੀ ਹੁੰਦੀ ਆ, ਬਹੁਤ ਜ਼ਿਆਦਾ ਸੇਕ ਆ। ਲੈ ਲੈ ਅੰਬ ਵੀ ਤੇ ਆ ਵੀ ਜਾ ਕੇ ਠੰਡਾ ਜਿਹਾ ਕਰਕੇ ਖਾਂਦੇ। ਆਹ ਸੈਂਡੋ ਦਾ ਮੈਨੂੰ ਯਾਦ ਹੀ ਨਹੀਂ ਸੀਗਾ। ਕੱਪੜੇ ਚੈੱਕ ਕਰਦੇ ਅੱਜ ਲੱਭਿਆ ਇੱਕ ਕੱਛੇ ਦੇ ਨਾਲ ਮੈਚਿੰਗ ਹੋ ਗਈ। ਆਹ ਕੈਪਰੀ ਦਾ ਵੀ ਮੈਨੂੰ ਯਾਦ ਹੀ ਨਹੀਂ ਸੀ ਇਹਦਾ, ਅੱਜ ਕੱਢੀ ਸਟੀਕਰ ਲਾਇਆ। ਮੰਮੀ ਅੱਜ ਮਸੂਸ ਤੋਂ ਆਈ, ਸਾਡੇ ਪਿੰਡ ਸਰਪੰਚ ਦੇ ਹਨਾ ਡੈਡੀ ਦੀ ਡੈਥ ਹੋ ਗਈ, ਉਧਰ ਜਾ ਕੇ ਆਏ ਅੱਜ।
ਦੇਖੋ ਆ ਮੰਮੀ ਨੂੰ ਮੈਂ ਲੈ ਕੇ ਦਿੱਤੇ ਕੱਪੜਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬੜੀ ਗਰਮੀ ਆ ਅੱਜ, ਦੱਸਿਓ ਕਿੱਥੇ ਕਿੱਥੇ ਜ਼ਿਆਦਾ ਗਰਮੀ ਆ। ਬਹੁਤ ਜ਼ਿਆਦਾ ਗਰਮੀ ਆ, ਅਟੈਕ ਹੋਣ ਨੂੰ ਫਿਰਦਾ। ਹੋ ਜਾਵੇ ਤਾਂ ਪਤਾ ਵੀ ਨਹੀਂਗਾ, ਇੰਨੀ ਗਰਮੀ ਆ।
ਚਲ ਕੋਈ ਨਹੀਂ, ਬਾਲਣ ਵਾਧੂ ਆ।
ਹੈ ਆਹ ਬਾਲੇ ਬੁੱਲੇ ਲੱਥੇ ਹੋਏ ਹੁਣ ਤਾਂ ਛੱਤਾਂ ਦੇ।
ਨਹੀਂ ਨਹੀਂ, ਇਹ ਤਾਂ ਲੰਬੀ ਉਮਰ ਕਰੇ। ਆ ਵੀ ਨੀਲੀ, ਜੇ ਕਿਤੇ ਹੈ ਨਾ ਟੋਪੀ ਵੀ ਨੀਲੀ ਹੁੰਦੀ, ਉਹੀ ਲੱਗਣਾ ਸੀ ਐਨ, ਸਮਝ ਗਏ ਤੁਸੀਂ। ਦੇਖੋ ਜਦ ਮੱਕੀ ਦੇ ਕੋਲ ਦੀ ਆਪਾਂ ਲੰਘਦੇ ਆਂ, ਠੰਡਾ ਠੰਡੀ ਜਿਹੀ ਵਾਈਬ ਆਉਂਦੀ ਐਨ ਮੱਕੀ ਦੇ ਕੋਲ ਜੇ ਪਾਣੀ ਲੱਗਾ ਹੁੰਦਾ। ਤੇ ਮੈਂ ਚੌਣ ਚੱਲਾ ਦੁੱਧ ਪਾਉਣ, ਦੁੱਧ ਪਾ ਕੇ ਆਪਣੇ ਭਰਾ ਦੇ ਪਿੰਡ ਟਰਾਂਸਫਾਰਮ ਮੁੜਿਆ, ਬਰਫ਼ ਲਿਆਇਆ ਤੇ ਉਹਨੂੰ ਦੇਣੇ ਹੈਗੇ ਬਰਫ਼। ਦੋ ਦਿਨ ਹੋ ਗਏ ਉਹਨੂੰ ਬਿਨਾਂ ਲਾਈਟ ਤੋਂ ਰਹਿੰਦੇ ਨੂੰ, ਜਿਹੜਾ ਬੰਦਾ ਇੱਕ ਮਿੰਟ ਏਸੀ ਤੋਂ ਬਿਨਾਂ ਨਹੀਂ ਰਹਿੰਦਾ। ਸੋ ਇੱਦਾਂ ਵੀ ਹੋ ਜਾਂਦੀ ਕਈ ਵੇਲੇ। ਆਹ ਦੱਸਿਓ ਕਾਹਤੇ ਮੱਕੀ ਨੂੰ ਪਾਣੀ ਲੱਗਾ ਕਰਕੇ ਤਾਂ ਕੋਲ 'ਚ ਲੰਘਦੇ ਠੰਡਾ ਹੁੰਦਾ ਆ, ਜੇ ਆਪਾਂ ਮੱਕੀ ਦੇ ਅੰਦਰ ਵੜੀਏ ਫੇਰ ਐਂ ਗਰਮ, ਅੰਦਰ ਐਂ ਗਰਮੈਸ਼ ਹੁੰਦੀ ਦੇ ਲਾ, ਕੋਲ 'ਚ ਲੰਘਦੇ ਤਾਂ ਐਂ ਠੰਡਾ ਹੁੰਦਾ ਆ। ਚਲੋ ਆ ਦਈਏ ਦੁੱਧ। ਵਿਗੜ ਗਈ ਏ। ਹੋਰ ਕਿੱਧਰ ਚੱਲਾਂ?
ਬਹੁਤ ਵਧੀਆ। ਕਿੱਦਾਂ ਕਿੱਦਾਂ ਕੰਮ ਬਣਾ ਕੋਠੀ ਦਾ ਕੰਮ ਆਪਣੇ?
ਕੋਠੀ ਕਾਹਨੂੰ, ਗਰੀਬਾਂ ਦੇ ਘਰ ਆ ਭਰਾਵਾ।
ਅਸੀਂ ਜਿੱਥੇ ਕੰਮ ਕਰਦੇ, ਸਾਡੇ ਵੀ ਕੋਠੀ ਹੁੰਦੀ ਆ। ਬਾਬਾ ਗਰੀਬ ਘਰ ਹੀ ਬਣਾਉਂਦਾ ਹੁੰਦਾ ਸਾਡੇ ਲਈ।
ਠੀਕ ਹੈ, ਠੀਕ ਹੈ।
ਉਹ ਗਰੀਬ ਨੇ ਘਰ ਹੀ ਬਣਾਉਣਾ ਹੁੰਦਾ।
ਬਾਹਰ ਚੱਲ ਗਿਆ, ਹਫ਼ਤੇ ਤੱਕ ਪੈ ਜਾਣਾ ਲੈਂਟਰ।
ਕਿੱਦਾਂ ਪੈਰ ਫੇਰ ਕਿੱਦਾਂ ਕਰੀਏ ਫਿਰ?
ਪੈਪ ਲਾ ਦੇ ਵੀ ਜਿਹੜੇ ਲਾਉਣੇ, ਜਿਹੜੇ ਤੈਨੂੰ ਗਾਂ ਪੱਟਾਂ ਪਟਾਈਆਂ ਨਾ ਹੋਵੇ ਨਾ।
ਮੈਂ ਕਿਹਾ ਕੋਈ ਨਹੀਂ, ਸਵੇਰੇ ਗੇੜਾ ਮਾਰ ਲੈਂਦੇ। ਉਹ ਕੰਧ ਕਰਨੀ ਸ਼ੁਰੂ ਕਰਤੀ।
ਸਵੇਰੇ ਆ ਜੀ। ਹੋਰ ਹੋਰ ਉਹ
ਹਾਂ।
ਉਹ ਆਉਣੀ ਆ ਤੇਰੇ Vlog ਤੇ ਉਹ ਉਦੋਂ ਘਰ ਦੇਖ ਤੇ ਹੁਣ ਘਰ ਦੇਖ ਉੱਚੋਂ।
ਆ ਹਾਂ, ਸਹੀ ਗੱਲ ਆ। ਹੁਣ ਤਾਂ ਬਹੁਤ ਓਕੇ ਰਿਪੋਰਟ ਹੋ ਗਿਆ ਨਾ, ਰੈਨੋਵੇਟ ਕਰਾਇਆ ਭਰਾ ਨੇ ਘਰ। ਹਾਂ, ਸ਼ੀਸ਼ਾ ਬਣਾਉਣਾ ਮੈਂ ਕਿਹਾ, ਕਹਿੰਦਾ ਦਸ ਕੁ ਦਿਨ ਰੁਕ ਜਾ ਹਜੇ, ਬੜਾ ਸਵਾਦ ਬਣਦਾ ਇਹ ਗਰਮੀਆਂ ਨਾਲ, ਨਾਲ ਠੰਡਾ ਹੁੰਦਾ। ਦੋ ਕੁ ਬੂਟੇ ਹੋਰ ਲਾ ਬਾਬਾ ਗੁੱਡ ਕੇ ਐਨ ਚੰਗੀ ਤਰ੍ਹਾਂ। ਟੱਬਰ ਹੀ ਆਇਆ ਅੱਜ ਡਿਨਰ ਤੇ, ਵੱਡੇ ਹੋ ਗਏ ਵੀ ਰੋਟੀ ਖਾਣ ਲੱਗ ਪਏ ਹੁਣ। ਉਹ ਸੁਨੱਖੇ, ਉਹ ਪਰਲਾ ਸੁਨੱਖਾ ਆ, ਕਾਲਾ ਆ ਤੇ ਆ ਸਮਰ ਸੁਨੱਖੇ। ਉਹ ਟਿੱਡੂ ਟਿੱਡੂ ਬੀਜੀ ਆ ਖਾਣ ਚ। ਚੱਲ ਚੰਗਾ, ਬਾਏ, ਗੁੱਡ ਨਾਈਟ।